ਤੁਸੀਂ ਜਿਹੜਾ ਬੰਦਾ ਇਸ ਗੰਦ ਨੂੰ ਸਾਹਮਣੇ ਲਿਆ ਰਿਹਾ ਉਹਦੇ ਬਾਰੇ ਕਹਿ ਰਹੇ ਹੋ ਵੀ ਉਹਦੀ ਆ ਜੂਗੀ, ਤੇ ਜਿਹੜਾ ਜਿਨ੍ਹਾਂ ਦੀ ਆ ਗਈ ਉਹਨਾਂ ਬਾਰੇ ਇੱਕ ਸ਼ਬਦ ਨਹੀਂ ਬੋਲ ਕੇ ਰਾਜੀ।
ਉਹ ਅੰਦਰ ਨੇ।
ਤੁਸੀਂ ਮਤਲਬ ਕੀ ਇਹ ਜਿਹੜੇ ਬਾਬੇ ਸੰਤ ਇਹ ਸਾਰੇ ਆਪਸ 'ਚ ਰਲੇ ਹੁੰਦੇ ਵੀ ਤੂੰ ਮੇਰੇ ਬਾਰੇ, ਜਿਵੇਂ ਪੋਲੀਟੀਕਲ ਪਾਰਟੀਆਂ ਹੁੰਦੀਆਂ ਵੀ ਕੈਪਟਨ ਤੇ ਬਾਦਲ ਦਾ ਕਿਹਾ ਜਾਂਦਾ ਸੀ ਇੱਕ ਦੂਜੇ ਬਾਰੇ ਨਹੀਂ ਇਹ ਚੱਲਦੇ, ਅੰਦਰੋਂ ਰਲੇ।
ਮੈਨੂੰ ਉਹਨੂੰ ਕਿਉਂ
ਤੁਹਾਡਾ ਇਹ ਸਿਸਟਮ ਹੈ ਸਾਰਿਆਂ ਦਾ।
ਰਲਿਆ ਵਾ ਨਹੀਂ, ਮੈਂ ਗੁਰੂ ਦੇ ਬਾਣੇ ਨੂੰ ਤੇ ਗੁਰਸਿੱਖਾਂ ਦਾ ਬਾਹਰ ਜਲੂਸ ਨਹੀਂ ਕੱਢਦਾ।
ਧੱਕੇ ਨਾਲ ਕੁੜੀ ਨੂੰ ਕੋਈ ਬੁਲਾ ਰਿਹਾ ਆ ਕੇ ਵੀ ਤੂੰ ਆ, ਹੁਣੇ ਹੀ ਆ ਮੇਰੇ ਕੋਲੇ, ਉਹਦੀਆਂ ਆਡੀਓ ਹੀ ਆ ਗਈਆਂ ਜਦੋਂ ਸਾਡੇ ਸਾਹਮਣੇ, ਉਹਦੇ ਬਾਰੇ ਬੋਲਣਾ ਤਾਂ ਘੱਟੋ ਘੱਟ ਕਰਟਸੀ ਰੱਖੋ ਨਾ, ਇਹਦਾ ਜਲੂਸ ਕੱਢਣਾ ਕੀ ਹੋਇਆ?
ਫਿਰ ਉਹ ਜੇਲ੍ਹ ਉਹਦੇ ਵਿੱਚ ਬੋਲ ਕੇ ਕਿਹੜੇ ਨੂੰ ਫਾਂਸੀ ਹੋ ਜਾਣੀ ਆ?
ਹੋ ਨਹੀਂ ਜਾਣੀ ਤਾਂ ਸੰਗਤ ਨੂੰ ਤਾਂ ਪਤਾ ਲੱਗੂਗਾ ਵੀ ਆਹ ਕਰਤੂਤਾਂ ਕਰਦੇ ਫਿਰਦੇ ਆ।
ਸੰਗਤ ਨੂੰ ਪਤਾ ਸਾਰੀ ਨੂੰ ਕੀ ਕੌਣ ਕਰ ਰਿਹਾ ਹੈ, ਸੰਗਤ ਅਵੇਅਰ ਹੈ, ਉਹਨੂੰ ਗੁੰਮਰਾਹ ਕਰਨ ਦੀ ਕਿਉਂ ਲੋੜ ਹੈ? ਉਹਨੇ ਗਲਤ ਕੀਤਾ ਤਾਂ ਮੇਰੇ ਲਾਹਨਤਾਂ ਦੀ ਗੱਲ ਇਹ ਤੇ
ਤੁਸੀਂ ਲਾਹਨਤਾਂ ਤਾਂ ਪਾਓ ਨਾ ਉਹਨਾਂ ਨੂੰ। ਕੀ ਤੁਸੀਂ ਇਹੋ ਜਿਹਾ ਕੋਈ ਕੰਮ ਕਰਦੇ ਹੋ?
ਮੈਂ ਕਿਉਂ ਕਰੂੰਗਾ?
ਨਹੀਂ ਕਰਦੇ ਨਾ। ਤੁਸੀਂ ਕਹਿੰਦੇ ਹੋ ਕਿ ਤੁਸੀਂ ਪਾਕ ਸਾਫ਼ ਹੋ, ਕੋਈ ਔਰਤ ਦਾ ਮਸਲਾ ਨਹੀਂ ਹੈ।